ਸਤਿ ਸ਼੍ਰੀ ਅਕਾਲ ਜੀ, ਮੈਂ ਸਰਵੀ ਢਿੱਲੋਂ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਆਪਾਂ ਮਹੱਤਵਪੂਰਨ ਫਲ ਅਮਰੂਦ ਦੇ ਬੂਟਿਆਂ ਬਾਰੇ ਗੱਲ ਕਰਾਂਗੇ। ਅਮਰੂਦ ਤੇ ਹੁਣ ਬਰਸਾਤ ਮੌਸਮ ਦਾ ਫਲ ਆਉਣ ਵਾਲਾ ਹੈ। ਸਰਦੀਆਂ ਦੇ ਫਲ ਨਾਲੋਂ ਬਰਸਾਤ ਵਾਲੇ ਫਲ ਉੱਪਰ ਕੀੜੇ ਅਤੇ ਬਿਮਾਰੀਆਂ ਜ਼ਿਆਦਾ ਹਮਲਾ ਕਰਦੇ ਹਨ। ਉਹਨਾਂ ਦੀ ਆਪਾਂ ਬਿਨਾਂ ਜ਼ਹਿਰਾਂ ਤੋਂ ਕਿਵੇਂ ਰੋਕਥਾਮ ਕਰ ਸਕਦੇ ਹਾਂ? ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਫਲ ਦੇ ਗੜੂਏ ਦੀ। ਇਹ ਸਰਦੀਆਂ ਦੀ ਫਸਲ ਦੇ ਨਾਲ ਨਾਲ ਬਰਸਾਤੀ ਮੌਸਮ ਦੇ ਵਿੱਚ ਵੀ ਅਮਰੂਦ ਦਾ ਭਾਰੀ ਨੁਕਸਾਨ ਕਰਦਾ ਹੈ। ਗੜੂਆ ਆਮ ਤੌਰ ਤੇ ਜੂਨ ਤੋਂ ਲੈ ਕੇ ਫਰਵਰੀ ਤੱਕ ਦੇਖਣ ਨੂੰ ਮਿਲਦਾ ਹੈ। ਇਸ ਦੇ ਮਾਦਾ ਪਤੰਗੇ ਮੁੱਖ ਤੌਰ ਤੇ ਫਲਾਂ ਦੀਆਂ ਡੋਡੀਆਂ ਅਤੇ ਫਲਾਂ ਦੇ ਵਿੱਚ ਅੰਡੇ ਦਿੰਦੇ ਹਨ ਅਤੇ ਵਧਦੇ ਫੁੱਲਦੇ ਹਨ। ਇਸ ਦੀ ਸੁੰਡੀ ਫਲਾਂ ਦੇ ਬੀਜਾਂ ਨੂੰ ਅਤੇ ਗੁੱਦੇ ਨੂੰ ਖਾਂਦੀ ਹੈ। ਹਮਲੇ ਵਾਲੇ ਫਲ ਪੱਕਣ ਤੋਂ ਪਹਿਲਾਂ ਹੀ ਡਿੱਗ ਪੈਂਦੇ ਹਨ। ਇਸ ਦੀ ਰੋਕਥਾਮ ਲਈ ਜੁਲਾਈ ਦੇ ਪਹਿਲੇ ਅਤੇ ਦੂਜੇ ਹਫ਼ਤੇ ਬਰਸਾਤ ਰੁੱਤ ਦੀ ਫਸਲ ਲਈ ਅਤੇ ਅਕਤੂਬਰ ਦੇ ਪਹਿਲੇ ਅਤੇ ਦੂਜੇ ਹਫ਼ਤੇ ਸਰਦੀਆਂ ਦੀ ਫਸਲ ਲਈ ਪੀਏਯੂ ਨਿੰਮ ਦੇ ਘੋਲ ਦੇ 18 ਮਿਲੀਲੀਟਰ ਪ੍ਰਤੀ 1 ਲੀਟਰ ਦੇ ਹਿਸਾਬ ਨਾਲ ਦੋ ਛਿੜਕਾਅ ਕਰੋ। ਇਸ ਤੋਂ ਬਾਅਦ ਗੱਲ ਕਰਦੇ ਹਾਂ ਫਲ ਦੀ ਮੱਖੀ ਦੀ। ਇਹ ਮੱਖੀ ਬਰਸਾਤ ਰੁੱਤ ਦੀ ਫਸਲ ਦਾ ਨੁਕਸਾਨ ਬਹੁਤ ਜ਼ਿਆਦਾ ਕਰਦੀ ਹੈ। ਜੇ ਇਸ ਦੀ ਰੋਕਥਾਮ ਨਾ ਕੀਤੀ ਜਾਵੇ ਤਾਂ ਪੂਰੀ ਫਸਲ ਤਬਾਹ ਹੋ ਜਾਂਦੀ ਹੈ। ਫਲ ਦੀ ਮੱਖੀ ਫਲਾਂ ਦੇ ਰੰਗ ਬਦਲਣ ਸਮੇਂ ਨਰਮ ਛਿਲਕੇ ਤੇ ਆਂਡੇ ਦਿੰਦੀ ਹੈ। ਇਹ ਫਲਾਂ ਦੇ ਵਿੱਚ ਛੇਕ ਕਰਦੇ ਹਨ ਅਤੇ ਨਰਮ ਗੁੱਦਾ ਖਾਂਦੇ ਹਨ। ਫਲ ਖਰਾਬ ਹੋ ਕੇ ਹੇਠਾਂ ਡਿੱਗ ਪੈਂਦੇ ਹਨ। ਬੂਟਿਆਂ ਦੇ ਪੱਕੇ ਫਲ ਨਾ ਰਹਿਣ ਦਿਓ। ਜੇਕਰ ਮੱਖੀ ਡੰਗ ਮਾਰ ਗਈ, ਉਹ ਫਲ ਚੁੱਕ ਕੇ 2 ਫੁੱਟ ਡੂੰਘੇ ਟੋਏ ਦੇ ਵਿੱਚ ਦੱਬ ਦਿਓ। ਫਲ ਦੀਆਂ ਮੱਖੀਆਂ ਦੀ ਰੋਕਥਾਮ ਦੇ ਲਈ ਜੁਲਾਈ ਦੇ ਪਹਿਲੇ ਹਫ਼ਤੇ ਫਰੂਟ ਫਲਾਈ ਟਰੈਪ ਲਾਓ। 16 ਟਰੈਪ ਪ੍ਰਤੀ ਏਕੜ ਦੇ। ਇਹ ਟਰੈਪ ਆਨਲਾਈਨ ਜਾਂ ਪੀਏਯੂ ਤੋਂ 120 ਰੁਪਏ ਪ੍ਰਤੀ ਟਰੈਪ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਇਹ ਟਰੈਪਾਂ ਨੂੰ ਛਾਂ ਦੇ ਵਿੱਚ ਲਾ ਕੇ ਨਰ ਮੱਖੀਆਂ ਨੂੰ ਫੜ ਸਕਦੇ ਹਾਂ। ਇੱਕ ਟਰੈਪ 6000 ਦੇ ਲਗਭਗ ਮੱਖੀਆਂ ਫੜ ਦਿੰਦਾ ਹੈ। ਜਦੋਂ ਵੀ ਟਰੈਪ 50% ਭਰ ਜਾਣ ਤਾਂ ਉਹਨਾਂ ਨੂੰ ਖਾਲੀ ਕਰੋ ਅਤੇ 1 ਮਹੀਨੇ ਬਾਅਦ ਨਵਾਂ ਲੌਰਾ ਲਾਉਂਦੇ ਰਹੋ। ਤੀਜਾ ਕੀੜਾ ਮਿਲੀਬੱਗ, ਜੋ ਅਮਰੂਦ ਦੀ ਫਸਲ ਤੇ ਹਮਲਾ ਕਰਦਾ ਹੈ। ਮਿਲੀਬੱਗ ਦੇ ਬੱਚੇ ਨਰਮ ਪੱਤਿਆਂ ਦੀਆਂ ਸ਼ਾਖਾਵਾਂ ਅਤੇ ਟਹਿਣੀਆਂ ਅਤੇ ਫਲਾਂ ਚੋਂ ਰਸ ਚੂਸ ਕੇ ਨੁਕਸਾਨ ਕਰਦੇ ਹਨ। ਹਮਲੇ ਹੇਠ ਆਏ ਬੂਟੇ ਕਾਲੀ ਭਾਅ ਮਾਰਦੇ ਹਨ।
ਇਸ ਤੋਂ ਰੋਕਥਾਮ ਲਈ ਮਿਲੀਬੱਗ ਦੇ ਹਮਲੇ ਤੇ ਨਿਗਾਹ ਰੱਖਣ ਲਈ ਸਮੇਂ-ਸਮੇਂ ਤੇ ਪੱਤਿਆਂ ਦੇ ਹੇਠਲੇ ਪਾਸੇ ਨਰਮ ਸ਼ਾਖਾਵਾਂ, ਜ਼ਮੀਨ ਨਾਲ ਛੂੰਹਦੀਆਂ ਟਹਿਣੀਆਂ ਤੇ ਫਲਾਂ ਦੀ ਜਾਂਚ ਕਰਦੇ ਰਹੋ। ਬਾਗਾਂ ਨੂੰ ਸਾਫ਼ ਸੁਥਰਾ ਰੱਖਣ ਲਈ ਨਦੀਨਾਂ ਅਤੇ ਘਾਹ ਦੀ ਰੋਕਥਾਮ ਕਰੋ। ਬੂਟੇ ਦੀਆਂ ਟਹਿਣੀਆਂ ਦੀ ਰੋਕਥਾਮ ਇਸ ਢੰਗ ਨਾਲ ਕਰੋ ਕਿ ਜ਼ਮੀਨ ਦੇ ਨਾਲ ਨਾ ਲੱਗਣ। ਹਮਲੇ ਹੇਠ ਆਏ ਟਹਿਣੀਆਂ ਨੂੰ ਕੱਟ ਕੇ ਨਸ਼ਟ ਕਰ ਦਿਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਅਮਰੂਦ ਦੀਆਂ ਬਿਮਾਰੀਆਂ ਦੀ। ਫਲ ਦਾ ਗਲਣਾ। ਫਲਾਂ ਉੱਪਰ ਚਿੱਬ ਵਾਲੇ ਡੂੰਘੇ ਅਤੇ ਗੋਲ ਭੂਰੇ ਰੰਗ ਦੇ ਚਟਾਕ ਪੈ ਜਾਂਦੇ ਹਨ। ਫਲ 2 ਤੋਂ 3 ਦਿਨਾਂ ਵਿੱਚ ਹੀ ਪੂਰਾ ਗਲ ਸੜ ਜਾਂਦਾ ਹੈ। ਇਸ ਦੀ ਰੋਕਥਾਮ ਲਈ ਰੋਗੀ ਫਲ ਅਤੇ ਸੁੱਕੀਆਂ ਸ਼ਾਖਾਵਾਂ ਕੱਟਣ ਪਿੱਛੋਂ ਬੂਟਿਆਂ ਉੱਪਰ ਬੋਰਡੋ ਮਿਸ਼ਰਣ ਦਾ ਛਿੜਕਾਅ ਕਰੋ। ਗਲੇ ਫਲਾਂ ਨੂੰ ਦੱਬ ਦਿਓ। ਬਰਸਾਤਾਂ ਦੇ ਵਿੱਚ ਮੀਂਹ ਦਾ ਪਾਣੀ ਬੂਟੇ ਦੇ ਨਾਲ ਨਾ ਖੜਨ ਦਿਓ। ਇਸ ਤੋਂ ਬਾਅਦ ਗੱਲ ਕਰਦੇ ਹਾਂ ਬਿਲਟ ਦੀ। ਇਸ ਬਿਮਾਰੀ ਦੇ ਨਾਲ ਬੂਟਿਆਂ ਦੇ ਪੱਤੇ ਪੀਲੇ ਪੈ ਕੇ ਝੜਨੇ ਸ਼ੁਰੂ ਹੋ ਜਾਂਦੇ ਹਨ। ਬੂਟਿਆਂ ਦੇ ਮੁੱਢਾਂ ਉੱਪਰ ਤਰੇੜਾਂ ਬਣ ਜਾਂਦੀਆਂ ਹਨ। ਬੂਟਿਆਂ ਦੀਆਂ ਬਰੀਕ ਜੜ੍ਹਾਂ ਗਲ ਜਾਂਦੀਆਂ ਹਨ ਅਤੇ ਅੰਤ ਵਿੱਚ ਬੂਟੇ ਸੁੱਕ ਜਾਂਦੇ ਹਨ। ਬਿਲਟ ਦੀ ਰੋਕਥਾਮ ਲਈ ਅਮਰੂਦ ਦੇ ਬਾਗਾਂ ਦੇ ਪ੍ਰਫੁੱਲਤ ਬਾਗਾਂ ਵਿੱਚ ਅੰਤਰ ਫਸਲਾਂ ਦਾ ਕਾਸ਼ਤ ਅਤੇ ਬਾਰ-ਬਾਰ ਵਾਹਾਈ ਨਾ ਕਰੋ। ਅਮਰੂਦ ਦੇ ਮੁਰਝਾਉਣ ਦੇ ਰੋਗ ਨਾਲ ਪ੍ਰਭਾਵਿਤ ਬੂਟਿਆਂ ਉੱਪਰ ਕੋਬਾਲਟ ਕਲੋਰਾਈਡ 1.5 ਗ੍ਰਾਮ ਪ੍ਰਤੀ 10 ਲੀਟਰ ਦਾ ਅਕਤੂਬਰ ਨਵੰਬਰ ਮਹੀਨੇ ਛਿੜਕਾਅ ਕਰੋ। ਪੂਰਾ ਘੋਲ ਤਿਆਰ ਕਰਨ ਤੋਂ ਪਹਿਲਾਂ ਕੋਬਾਲਟ ਕਲੋਰਾਈਡ ਨੂੰ ਥੋੜ੍ਹੇ ਜਿਹੇ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਘੋਲ ਲਵੋ। ਉਸ ਤੋਂ ਬਾਅਦ ਪੂਰੇ ਪਾਣੀ ਦੇ ਵਿੱਚ ਘੋਲ ਕੇ ਛਿੜਕਾਅ ਕਰੋ। ਵੀਡੀਓ ਦੇਖਣ ਦੇ ਲਈ ਆਪ ਜੀ ਦਾ ਬਹੁਤ ਧੰਨਵਾਦ।